Core Committee ਭੰਗ ਕਰ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ, ਜਿਹਦੇ ਵਿੱਚ ਉਹ ਵੀ ਲੀਡਰ ਮੈਂਬਰ ਸੀਗੇ ਜਿਹੜੇ ਬਾਗੀ ਸੁਰ ਅਖਤਿਆਰ ਕਰ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਚੁੱਕੇ ਨੇ ਜੀ।
ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਨੇ ਜੀ, ਤੇ ਉਹਨਾਂ ਨੂੰ ਅੱਜ ਕੱਲ੍ਹ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਸੰਕਟ ਕਾਫੀ ਹੈ। ਜਦੋਂ ਪਾਰਟੀ ਸੰਕਟ ਹੋਵੇ, ਪਰਿਵਾਰ ਵਿੱਚ ਸੰਕਟ ਹੋਵੇ ਤਾਂ ਦਿੱਕਤਾਂ ਵੱਡੀਆਂ ਹੁੰਦੀਆਂ ਨੇ ਜੀ। ਹਾਂ, ਗੁਰਪ੍ਰਤਾਪ ਸਿੰਘ ਵਡਾਲਾ ਵੀ ਗੱਲ ਇਹੀ ਕਹਿੰਦੇ ਆ, ਕਹਿੰਦੇ ਵੀ ਤਾਨਾਸ਼ਾਹ ਦਾ ਰਵੱਈਆ ਅਖਤਿਆਰ ਕੀਤਾ ਹੈਗਾ Sukhbir Badal ਨੇ। Sukhbir Badal ਨੇ ਰਿਜ਼ਾਈਨ ਨਾ ਕਰਕੇ, Core Committee ਭੰਗ ਕਰਕੇ ਕਹਿੰਦੇ ਉਹਨਾਂ ਨੇ ਤਾਨਾਸ਼ਾਹ ਦਾ ਆਪਣਾ ਚਿਹਰਾ ਨੰਗਾ ਕੀਤਾ। ਪਰ ਜਿਹੜਾ ਇਹ Core Committee ਦੇ ਭੰਗ ਕਰਨੀ ਸੀ ਨਾ ਜਿਹਨੇ, ਉਹ ਥੋੜਾ ਜਿਹਾ ਰੱਖਣੇ ਸੀ ਪੁਰਾਣੇ ਬੰਦੇ ਜਿਹੜੇ ਬਗਾਵਤ ਕਰਕੇ ਚਲੇ ਗਏ, ਉਹਦੇ ਮੁਤਾਬਕ ਬਾਗੀ ਹੋ ਗਏ। ਬਾਗੀ ਥੋੜਾ Core Committee 'ਚ ਰੱਖਣਗੇ ਉਹ।
ਸੁਖਬੀਰ ਸਿੰਘ ਬਾਦਲ ਹੋਰਾਂ ਦੀ ਚਰਚਾ ਕਰਨੀ ਬਣਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੋ ਜਿਹੇ ਸੁਰ ਅਖਤਿਆਰ ਕੀਤੇ ਗਏ, ਬਗਾਵਤ ਹੋਈ, ਤਾਂ ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਤੇ ਹੁਣ Core Committee ਭੰਗ ਕਰ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ, ਜਿਹਦੇ ਵਿੱਚ ਉਹ ਵੀ ਲੀਡਰ ਮੈਂਬਰ ਸੀਗੇ ਜਿਹੜੇ ਬਾਗੀ ਸੁਰ ਅਖਤਿਆਰ ਕਰ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਚੁੱਕੇ ਨੇ ਜੀ।
ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਨੇ ਜੀ, ਤੇ ਉਹਨਾਂ ਨੂੰ ਅੱਜ ਕੱਲ੍ਹ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਸੰਕਟ ਕਾਫੀ ਹੈ। ਜਦੋਂ ਪਾਰਟੀ ਸੰਕਟ ਹੋਵੇ, ਪਰਿਵਾਰ ਵਿੱਚ ਸੰਕਟ ਹੋਵੇ ਤਾਂ ਦਿੱਕਤਾਂ ਵੱਡੀਆਂ ਹੁੰਦੀਆਂ ਨੇ ਜੀ। Sukhbir Badal ਨੂੰ ਵੀ ਸੰਕਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ। ਉਹ ਬਗਾਵਤ ਦਾ, ਜਿਹਨੂੰ ਬਗਾਵਤ ਕਹਿੰਦੇ ਆ ਤੇ ਕੁਝ ਲੋਕ ਉਹਨੂੰ ਨਾਰਾਜ਼ਗੀ ਕਹਿੰਦੇ ਆ। ਕੱਲ੍ਹ ਵੀ ਇੱਦਾਂ ਦਾ ਹੀ ਗੱਲ ਆਈ ਆ। ਕੱਲ੍ਹ ਉਹਨਾਂ ਨੇ ਜਿਹੜੀ ਉਹਨੂੰ Sukhbir Badal ਨੂੰ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਉਹਨੂੰ ਬਣਾਉਣ ਵਾਸਤੇ, ਪ੍ਰਧਾਨ ਬਣਾਉਣ ਵਾਸਤੇ, ਸਾਰਾ ਕੁਝ ਕਰਨ ਵਾਸਤੇ ਉਹਨੂੰ ਹੱਕ ਹਕੂਕ Sukhbir Badal ਦੇ ਦਿੱਤੇ ਆ। ਕੱਲ੍ਹ ਪਹਿਲੀ ਗੱਲ ਤਾਂ ਇਹ ਕੀਤੀ Sukhbir Badal ਨੇ ਕਿ ਜਿਹੜੀ Core Committee ਆ ਉਹਨਾਂ ਦੀ, ਉਹ ਭੰਗ ਕਰਤੀ। ਬੜੇ ਲੋਕ ਕਹਿੰਦੇ ਆ ਜੀ Sukhbir Badal ਨੇ ਗਲਤ ਕੀਤਾ ਹੈ, ਉਹਨੂੰ ਚਾਹੀਦਾ ਸੀ ਕਿ ਉਹ ਨਾ ਭੰਗ ਕਰਦਾ ਜੀ ਉਹਨੂੰ। ਤੇ ਹਾਂ, ਗੁਰਪ੍ਰਤਾਪ ਸਿੰਘ ਵਡਾਲਾ ਵੀ ਗੱਲ ਇਹੀ ਕਹਿੰਦੇ ਆ, ਕਹਿੰਦੇ ਵੀ ਤਾਨਾਸ਼ਾਹ ਦਾ ਰਵੱਈਆ ਅਖਤਿਆਰ ਕੀਤਾ ਹੈਗਾ Sukhbir Badal ਨੇ, ਉਹਨੂੰ ਚਾਹੀਦਾ ਸੀਗਾ ਕਿ ਉਹ ਨਾਰਾਜ਼ ਧੜੇ ਦੇ ਨਾਲ ਗੱਲਬਾਤ ਕਰਦਾ ਤੇ ਸਾਡੀ ਮੰਗ ਹੈਗੀ ਆ ਕਿ ਉਹ ਰਿਜ਼ਾਈਨ ਕਰਦਾ। ਕਿ ਇੱਕ ਵਾਰੀ ਫੇਰ Sukhbir Badal ਨੇ ਰਿਜ਼ਾਈਨ ਨਾ ਕਰਕੇ Core Committee ਭੰਗ ਕਰਕੇ ਕਹਿੰਦੇ ਉਹਨਾਂ ਨੇ ਤਾਨਾਸ਼ਾਹ ਦਾ ਆਪਣਾ ਚਿਹਰਾ ਨੰਗਾ ਕੀਤਾ Sukhbir Badal ਨੇ। ਗੁਰਪ੍ਰਤਾਪ ਸਿੰਘ ਵਡਾਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਨੇ, ਉਹਨਾਂ ਨੇ ਉਹ ਦੋਸ਼ ਲਾਇਆ ਤੇ ਦੋਸ਼ ਲਾਉਣਾ ਬਣਦਾ ਵੀ ਸੀ ਉਹਨਾਂ ਦਾ। ਉਹ ਕਹਿੰਦੇ ਵੀ ਅਸੀਂ ਤਾਂ ਇਕੱਠੇ ਹੀ ਹਾਂ, ਅਸੀਂ ਤਾਂ ਇੱਕੋ ਹੀ ਹਾਂ, ਅਸੀਂ ਤਾਂ ਸੁਧਾਰ ਚਾਹੁੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਵਿੱਚ। ਤੁਸੀਂ ਸੁਖਬੀਰ ਜੀ, ਤੁਸੀਂ ਰਿਜ਼ਾਈਨ ਕਰ ਦਿਓ, ਅਸੀਂ ਤੁਹਾਡੇ ਨਾਲ ਹੈਗੇ ਹਾਂ, ਕੋਈ ਦਿੱਕਤ ਹੀ ਨਹੀਂ। ਪਰ ਸੁਖਬੀਰ ਕਹਿੰਦੇ ਵੀ ਤੁਸੀਂ ਬਗਾਵਤ ਕੀਤੀ ਆ, ਨਾਰਾਜ਼ਗੀ ਨਹੀਂ ਕਹਿੰਦੇ ਹੈਗੀ, ਇਹ ਤਾਂ ਬਗਾਵਤ ਆ। ਤੁਸੀਂ ਪਾਰਟੀ ਸੰਕਟ ਵਿੱਚ ਹੈਗੇ ਤੇ ਤੁਸੀਂ ਛੱਡ ਕੇ ਭੱਜ ਰਹੇ ਹੋ ਦਲ ਨੂੰ, ਇਹ ਬਗਾਵਤ ਹੈ। ਤੇ ਜਿਹੜੇ ਬਾਗੀ ਹੁੰਦੇ ਆ ਉਹਨਾਂ ਨੂੰ ਸਰਕਾਰਾਂ ਵੀ, ਸੱਤਾਧਾਰੀ ਪਾਰਟੀਆਂ ਵੀ ਤੇ ਜਿਹੜੇ ਮੁਖੀ ਵੀ ਹੁੰਦੇ ਆ ਸੰਸਥਾਵਾਂ ਦੇ, ਉਹ ਪੰਜ ਚਾਰ ਕੰਮਾਂ ਸ਼ਾਮ ਦਾਮ ਦੰਡ ਭੇਦ ਵਾਲਾ ਕੰਮ ਕਰਦੇ ਆ। ਨਾ ਦੰਡ ਦੇ ਸਕਦੇ ਆ ਸੁਖਬੀਰ ਨੂੰ ਤੇ ਨਾ ਪੈਸੇ ਪੂਸੇ ਕਰ ਸਕਦੇ ਆ, ਇੱਕੋ ਹੀ ਕਰ ਸਕਦੇ ਆ, ਉਹ ਭੇਦ ਹੈ। ਉਹਨਾਂ ਤੋਂ ਵਿਤਕਰਾ ਕਰ ਸਕਦੇ ਆ, ਭੇਦ ਕਰ ਸਕਦੇ ਆ। ਜਾਓ, ਤੁਹਾਨੂੰ ਅਸੀਂ Core Committee ਚੋਂ ਕੱਢਿਆ। ਹੁਣ Core Committee ਵਿੱਚ ਚੰਦੂਮਾਜਰਾ ਵੀ ਨਹੀਂ ਹੈਗਾ ਕਿਉਂਕਿ ਪਹਿਲਾਂ ਸੀਗਾ, ਸੁਰਜੀਤ ਸਿੰਘ ਰੱਖੜਾ ਵੀ ਨਹੀਂ ਹੈਗਾ, ਪਹਿਲਾਂ ਸੀਗਾ, ਤੇ ਮਲੂਕਾ ਵੀ ਸੀਗਾ ਪਹਿਲਾਂ। ਹੁਣ ਉਹ ਸਭ, ਕਿਉਂਕਿ ਇਹ ਥੋੜ੍ਹਾ ਰੱਖਣੇ ਸੀ Sukhbir Badal ਨੇ ਹੁਣ Core Committee 'ਚ, ਇਹਨਾਂ ਤੋਂ ਕੱਢਣੇ ਸੀ ਨਾ ਜੀ। ਇਸ ਕਰਕੇ ਉਹਦਾ ਭੰਗ ਕਰਨਾ, ਸ਼੍ਰੋਮਣੀ ਜਿਹੜੀ ਅਕਾਲੀ ਦਲ ਦੀ Core Committee ਨੂੰ ਭੰਗ ਕਰਨਾ Sukhbir Badal ਦਾ ਜ਼ਰੂਰੀ ਸੀਗਾ। ਕੁਝ ਕਹਿੰਦੇ ਹੋਣਗੇ ਨਹੀਂ ਜ਼ਰੂਰੀ ਸੀਗਾ, ਜ਼ਰੂਰੀ ਸੀਗਾ। ਇੱਕ ਪ੍ਰਧਾਨ ਆ, ਉਹ ਆਪਣੇ ਦਲ ਨੂੰ ਚਲਾ ਰਿਹਾ। ਜਿੱਦਾਂ ਮੈਂ ਉਹਦਾ ਆਲੋਚਕ ਹਾਂ Sukhbir Badal ਦਾ, ਕਈ ਗੱਲ, ਬਹੁਤ ਸਾਰੀਆਂ ਗੱਲਾਂ ਦਾ, ਉਹ ਸੈਪਰੇਟ ਥਿੰਗ ਵੀ ਉਹ ਕੁਝ ਕੰਮ ਨਹੀਂ ਕਰਦਾ ਠੀਕ, ਕੁਝ ਕੀ ਕਾਫੀ ਕੰਮ ਠੀਕ ਨਹੀਂ ਕਰਦਾ। ਪਰ ਜਿਹੜਾ ਇਹ Core Committee ਦੇ ਭੰਗ ਕਰਨੀ ਸੀ ਨਾ ਜਿਹਨੇ, ਉਹ ਥੋੜ੍ਹਾ ਵੀ ਉਹ ਰੱਖਣੇ ਸੀ ਪੁਰਾਣੇ ਬੰਦੇ ਜਿਹੜੇ ਬਗਾਵਤ ਕਰਕੇ ਚਲੇ ਗਏ, ਉਹਦੇ ਮੁਤਾਬਕ ਬਾਗੀ ਹੋ ਗਏ। ਬਾਗੀ ਥੋੜ੍ਹਾ Core Committee 'ਚ ਰੱਖਣਗੇ ਉਹ। ਕੱਲ੍ਹ ਨੂੰ ਕੋਈ ਕਾਨੂੰਨੀ ਨੁਕਤਾ ਨਿਗਾਹ ਆ ਜਾਵੇ ਵੀ ਇੰਨੇ Core Committee ਦੇ ਮੈਂਬਰ ਆ ਤੁਹਾਡੇ ਜੀ, ਇੰਨੇ ਤੁਹਾਡੇ ਆਏ ਨਹੀਂ, ਬਾਕੀ ਰਹਿ ਗਏ ਕਿੰਨੇ ਕੁ ਤੁਹਾਡਾ, ਉਹ ਬਹੁਤ ਸਾਰੇ ਮੁੱਦੇ ਰੱਦ ਹੋ ਸਕਦੇ ਆ। ਇਸ ਕਰਕੇ Core Committee ਰੱਦ ਕੀਤੀ ਹੈ Sukhbir Badal ਨੇ। ਬੇਸ਼ੱਕ ਵਿਰੋਧੀ ਨੂੰ ਤਾਨਾਸ਼ਾਹ ਕਹਿਣ, ਜੋ ਮਰਜ਼ੀ ਕਹਿਣ, ਇਹ 'ਚ ਕੋਈ ਗੱਲ ਨਹੀਂ ਹੈਗੀ। ਤੇ Core Committee ਰੱਦ ਕਰਨੀ ਬਣਦੀ ਵੀ ਸੀਗੀ ਕਿਉਂਕਿ ਬਗਾਵਤ ਕਰਨ ਵਾਲੇ ਬੰਦੇ ਦੂਜੇ ਪਾਸੇ ਚਲੇ ਗਏ ਆ। ਇਸੇ ਕਰਕੇ ਦੁਬਾਰਾ ਸਾਰਾ ਸ਼੍ਰੋਮਣੀ ਅਕਾਲੀ ਦਲ ਹੁਣ ਰਿਵਾਈਵ ਹੋਏਗਾ, ਸਾਰੇ ਸ਼੍ਰੋਮਣੀ ਅਕਾਲੀ ਦਲ ਵੀ ਦੁਬਾਰਾ ਪ੍ਰਧਾਨ ਬਣਾਏ ਜਾਣਗੇ। ਵੈਸੇ Sukhbir Badal ਨੇ ਇੱਕ ਸੰਕੇਤ ਦਿੱਤਾ ਸੀਗਾ, ਸ਼ਾਇਦ ਤੁਸੀਂ ਸਮਝੇ ਹੋਵੋਗੇ, ਉਹ ਸੀਗਾ ਸੰਗਰੂਰ ਦੇ ਟਿਕਟ ਦੇ ਮੌਕੇ ਲੋਕ ਸਭਾ ਦੇ। ਉਹਨਾਂ ਨੇ ਪਰਮਿੰਦਰ ਢੀਂਡਸਾ ਨੂੰ ਇੱਕ ਪਾਸੇ ਕਰਕੇ, ਪਰਮਿੰਦਰ ਢੀਂਡਸਾ ਨੂੰ ਇੱਕ ਪਾਸੇ ਕਰਕੇ ਤੇ ਕਿਹਨੂੰ ਦਿੱਤੀ ਟਿਕਟ? ਝੁੰਦਾ ਸਾਹਿਬ ਨੂੰ। ਉਹਦਾ ਸਮਰਥਕ ਸੀਗਾ, ਉਹਦਾ ਖੈਰ ਖੁਆਹ ਸੀਗਾ। ਪਰਮਿੰਦਰ ਢੀਂਡਸਾ ਬਗਾਵਤ ਕਰਕੇ ਚਲੇ ਗਏ ਸੀਗੇ, ਇਸ ਕਰਕੇ ਉਹਨਾਂ ਨੇ ਬਾਗੀ ਬੰਦੇ ਨੂੰ ਪਿੱਛੇ ਕਰਤਾ। ਉਹ ਸੰਕੇਤ ਸੀਗਾ ਕਿ Sukhbir Badal ਬਾਗੀਆਂ ਦੇ ਨਾਲ ਹੁਣ ਵਧੀਆ ਵਿਵਹਾਰ ਨਹੀਂ ਕਰਨਗੇ ਆਉਣ ਵਾਲੇ ਸਮੇਂ ਵਿੱਚ ਵੀ।
ਇਸ ਕਰਕੇ ਉਹਨਾਂ ਨੇ Core Committee ਭੰਗ ਕਰਤੀ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।